ਹਰਿਆਣਾ ਆਪਣੇ ਹਿੱਸੇ ਤੋਂ ਵੀ ਵੱਧ ਕੇ ਪੰਜਾਬ ਤੋਂ ਧੱਕੇ ਨਾਲ ਪਾਣੀ ਲੈਣ ਦੀ ਕੋਸ਼ਿਸ਼ ਕਰ ਰਿਹਾ। ਹੁਣ ਤੱਕ ਜਿਹੜੇ ਮੁੱਖ ਮੰਤਰੀ ਰਹੇ ਨੇ, ਉਹਨਾਂ ਨੇ ਹਮੇਸ਼ਾ ਹੀ SYL ਬਣਾਉਣ ਦੀ ਗੱਲ ਸਵੀਕਾਰੀ ਹੈ। ਇਹੋ ਜਿਹੀ ਲੀਡਰਸ਼ਿਪ ਦੀ ਆਦਤ ਜਿਹੜੀ ਹੈ, ਉਹ ਹਰਿਆਣੇ ਨੂੰ ਪਈ ਹੋਈ ਹੈ।
ਤੇ ਦੂਜੇ ਪਾਸੇ BBMB ਦੇ ਅਫਸਰ ਬਦਲੇ ਜਾਂਦੇ ਨੇ।
BBMB ਚੌਂਕੀਦਾਰ ਹੁੰਦੇ ਹੋਏ ਮਾਲਕ ਬਣਨ ਦੀ ਕੋਸ਼ਿਸ਼ ਕਰ ਰਹੀ ਹੈ। BBMB ਨੂੰ ਤਾਂ ਕਿਸੇ ਨੇ ਰਾਈਟ ਹੀ ਨਹੀਂ ਦਿੱਤਾ ਕਿ ਉਹ ਕਿਸੇ ਦਾ ਹਿੱਸਾ ਘਟਾ ਦੇ ਜਾਂ ਕਿਸੇ ਦਾ ਹਿੱਸਾ ਵਧਾ ਦੇ। BBMB ਨੂੰ ਕਿਹੜੇ ਕਾਨੂੰਨ ਨੇ ਮਾਲਕ ਬਣਾਤਾ? ਅੱਜ ਤੱਕ ਰੋਪੜ ਨੂੰ ਸਾਨੂੰ ਸਿੰਚਾਈ ਵਾਲਾ ਪਾਣੀ ਨਹੀਂ ਕਦੀ ਮਿਲਿਆ। ਗਿਆਨੀ ਜੈਲ ਸਿੰਘ ਜੀ SYL ਤੱਕ ਐਕਸੈਪਟ ਕਰ ਗਏ। ਦੇਖਣ ਵਾਲੀ ਗੱਲ ਇਹ ਹੈ ਕਿ ਹਰਿਆਣੇ ਨੂੰ ਜ਼ਿਆਦਾ ਪਾਣੀ ਦੀ ਲੋੜ ਹੈ ਕਿ ਜ਼ਿਆਦਾ ਸਿਆਸਤ ਦੀ ਲੋੜ ਹੈ? ਹਰਿਆਣੇ ਨੇ ਅੱਜ ਤੱਕ ਕਦੇ ਤੁਸੀਂ ਸੁਣਿਆ ਵੀ ਸ਼ਾਰਦਾ ਯਮੁਨਾ ਲਿੰਕ ਦੇ ਲਈ ਮੰਗ ਕੀਤੀ? ਯਮੁਨਾ ਦਾ ਹੀ ਪਾਣੀ ਦਾ ਹਿੱਸਾ ਵੀ ਸਾਨੂੰ ਮੰਗਣ ਦਾ ਹੱਕ ਹੈ, ਉਹ ਵੀ ਅਸੀਂ ਮੰਗ ਸਕਦੇ ਹਾਂ, ਕਿਉਂਕਿ ਜਦੋਂ ਪੰਜਾਬ ਇਕੱਠਾ ਸੀਗਾ ਫਿਰ ਯਮੁਨਾ ਵੀ ਤਾਂ ਸਾਡਾ ਸੀਗਾ।
ਹਰਿਆਣਾ ਨੂੰ ਪਾਣੀ ਦੀ ਕਿੰਨੀ ਕੁ ਲੋੜ ਹੈਗੀ ਹੈ, ਉਸ ਨੂੰ ਲੈ ਕੇ ਲਗਾਤਾਰ ਸਵਾਲ ਹਜੇ ਵੀ ਬਣਿਆ ਹੋਇਆ ਹੈ, ਕਿਉਂਕਿ ਹਰਿਆਣਾ ਲਗਾਤਾਰ ਇਹ ਕਹਿ ਰਿਹਾ ਹੈ ਕਿ ਸਾਨੂੰ ਹਾਲੇ ਵੀ ਪਾਣੀ ਦੀ ਲੋੜ ਹੈਗੀ ਹੈ ਔਰ ਪੰਜਾਬ ਸਾਨੂੰ ਪਾਣੀ ਦੇਵੇ। ਉੱਥੇ ਦੂਜੇ ਪਾਸੇ ਬੀਤੀ ਕੱਲ ਪੰਜਾਬ ਦੇ ਵਿੱਚ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਇਜਲਾਸ ਸੱਦਿਆ ਗਿਆ ਸੀਗਾ, ਜਿਸ ਦੇ ਵਿੱਚ ਇਸ ਪੂਰੇ ਮਸਲੇ ਦੇ ਉੱਤੇ ਜਿਹੜੀ ਹੈ ਚਰਚਾ ਹੋਈ ਹੈ ਔਰ ਲਗਾਤਾਰ ਇਹ ਸਟੈਂਡ ਬਰਕਰਾਰ ਰਿਹਾ। ਪੰਜਾਬ ਸਰਕਾਰ ਦਾ ਮਤਾ ਵੀ ਲਿਆਂਦਾ ਗਿਆ। ਸਿੱਧੇ ਤੌਰ ਤੇ ਗੱਲ ਕਹੀ ਗਈ ਕਿ ਹਰਿਆਣੇ ਨੂੰ ਦੇਣ ਲਈ ਇੱਕ ਵੀ ਬੂੰਦ ਵੱਧ ਜਿਹੜੀ ਹੈ ਉਹ ਨਹੀਂ ਹੈਗੀ, ਪੰਜਾਬ ਨੂੰ ਪਾਣੀ ਦੀ ਜ਼ਰੂਰਤ ਹੈਗੀ ਹੈ। ਔਰ ਉਸੇ ਦੇ ਚੱਲਦਿਆਂ ਕਿਤੇ ਨਾ ਕਿਤੇ ਜਿਹੜਾ ਹੈ ਹਰਿਆਣਾ ਸਿਰਫ ਤੇ ਸਿਰਫ ਇੱਕ ਪ੍ਰਪੰਚ ਰਚ ਰਿਹਾ ਹੈਗਾ। ਹਰਿਆਣੇ ਕੋਲ ਪਾਣੀ ਮੌਜੂਦ ਹੈ ਜਾਂ ਫਿਰ ਜੇ ਹਰਿਆਣੇ ਨੂੰ ਪਾਣੀ ਚਾਹੀਦਾ ਪੰਜਾਬ ਤੋਂ ਤਾਂ 21 ਮਈ ਤੋਂ ਬਾਅਦ ਪਾਣੀ ਮਿਲ ਜਾਏਗਾ, ਜੋ ਕਿ ਟ੍ਰੀਟੀ ਦੇ ਵਿੱਚ ਸਾਈਨਡ ਹੈਗਾ। ਹੋਰ ਇਸ ਬਾਬਤ ਗੱਲ ਕਰਨ ਲਈ, ਜਾਣਕਾਰੀ ਦੇਣ ਲਈ ਸਾਡੇ ਨਾਲ ਦਿਨੇਸ਼ ਚੱਢਾ ਮੌਜੂਦ ਨੇ, ਆਮ ਆਦਮੀ ਪਾਰਟੀ ਦੇ ਵਿਧਾਇਕ ਨੇ। ਜ਼ਰੂਰ ਗੱਲਬਾਤ ਕਰਾਂਗੇ ਕਿਸ ਤਰੀਕੇ ਨਾਲ ਪਾਣੀ ਦਾ ਜਿੱਥੇ ਜ਼ਿਕਰ ਆਉਂਦਾ ਹੈ, ਕਾਨੂੰਨੀ ਉਹਦੇ ਦਾਅ ਪੇਚ ਕੀ ਨੇ, ਹਰ ਇੱਕ ਚੀਜ਼ ਜਾਣਨ ਦੀ ਕੋਸ਼ਿਸ਼ ਕਰਾਂਗੇ। ਸੋ ਚੱਢਾ ਸਾਹਿਬ, ਇੱਥੇ ਦੋ ਸਵਾਲ ਸਭ ਤੋਂ ਵੱਡੇ ਖੜੇ ਹੋ ਜਾਂਦੇ ਆ। ਇੱਕ ਪਾਸੇ ਹਰਿਆਣਾ ਕਹਿੰਦਾ ਕਿ ਭਾਈ ਸਾਹਿਬ ਸਾਨੂੰ ਤਾਂ ਪਾਣੀ ਚਾਹੀਦਾ, ਸਾਨੂੰ 4000 ਨਹੀਂ, ਸਾਨੂੰ 8500 ਕਿਊਸਿਕ ਚਾਹੀਦਾ। ਹਾਲਾਂਕਿ 4000 ਕਿਊਸਿਕ ਪਾਣੀ ਪਹਿਲਾਂ ਹੀ ਪੰਜਾਬ ਜਿਹੜਾ ਉਹ ਹਰਿਆਣਾ ਨੂੰ ਵਾਧੂ ਦੇ ਰਿਹਾ ਹੈਗਾ। ਕਿਸ ਤਰੀਕੇ ਇਸ ਤੱਥ ਨੂੰ ਦੇਖਿਆ ਜਾਵੇ, ਕਿਉਂਕਿ ਕੱਲ ਵਿਧਾਨ ਸਭਾ ਦੇ ਵਿੱਚ ਵੀ ਇਸ ਦੇ ਉੱਤੇ ਪੂਰਨ ਤੌਰ ਦੇ ਉੱਤੇ ਚਰਚਾ ਵੀ ਹੋਈ ਹੈ, ਹਿਸਟਰੀ ਦੇ ਵਿੱਚ ਵੀ ਗੱਲ ਹੋਈ ਹੈ ਔਰ ਲੀਗੈਲਿਟੀਜ਼ ਦੀ ਵੀ ਗੱਲ ਕਿਤੇ ਨਾ ਕਿਤੇ ਜ਼ਰੂਰ ਜਾਣਨਾ ਚਾਹਾਂਗੇ।
ਸਭ ਤੋਂ ਪਹਿਲਾਂ ਤਾਂ ਮੈਂ ਕਿਹਾ ਹਰਿਆਣਾ ਜਿਹੜਾ ਇਹ ਡਿਮਾਂਡ ਕਰ ਰਿਹਾ, ਇਹ ਜਿਹੜਾ ਹੁਣ ਤੱਕ ਦੇ ਮੁੱਖ ਮੰਤਰੀਆਂ ਨੇ, ਹੁਣ ਤੱਕ ਦੀਆਂ ਸਰਕਾਰਾਂ ਨੇ ਪਿਛਲੇ ਸਮੇਂ ਦੇ ਵਿੱਚ ਕਮਜ਼ੋਰੀ ਵਾਲਾ, ਕਮਜ਼ੋਰ ਲੀਡਰਸ਼ਿਪ ਵਾਲਾ ਰੋਲ ਪਲੇ ਕੀਤਾ। ਇਸ ਕਰਕੇ ਸ਼ਾਇਦ ਹਰਿਆਣੇ ਦੀ ਇਹ ਹਿੰਮਤ ਹੋਈ ਹੈ ਕਿ ਅੱਜ ਹਰਿਆਣਾ ਆਪਣੇ ਹਿੱਸੇ ਤੋਂ ਵੀ ਵੱਧ ਕੇ ਪੰਜਾਬ ਤੋਂ ਧੱਕੇ ਨਾਲ ਪਾਣੀ ਲੈਣ ਦੀ ਕੋਸ਼ਿਸ਼ ਕਰ ਰਿਹਾ, ਕਿਉਂਕਿ ਜਿਸ ਤਰੀਕੇ ਦਾ ਸਟੈਂਡ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਨੇ ਲਿਆ ਪਾਣੀ ਦੇ ਨੱਕੇ ਤੇ ਖੜ ਕੇ ਨੰਗਲ ਡੈਮ ਦੇ ਉੱਤੇ, ਔਰ ਕੱਲ ਦੇ ਵਿਸ਼ੇਸ਼ ਸੈਸ਼ਨ ਦੇ ਵਿੱਚ ਵੀ ਉਹ ਜਿਹਾ ਸਟੈਂਡ ਹੁਣ ਤੱਕ ਦੀਆਂ ਜਿਹੜੇ ਪਹਿਲਾਂ ਮੁੱਖ ਮੰਤਰੀ ਰਹੇ ਆ ਉਹ ਨਹੀਂ ਲੈ ਸਕੇ। ਉਹਨਾਂ ਨੇ ਚਾਹੇ ਕੇਂਦਰ ਦੇ ਦਬਾਅ ਹੇਠ, ਚਾਹੇ ਆਪਣੀ ਕਮਜ਼ੋਰੀ ਕਰਕੇ ਜਿਹੜਾ ਪੰਜਾਬ ਦੇ ਪਾਣੀਆਂ ਦੇ ਉੱਪਰ ਡਾਕਾ ਮਾਰਿਆ, ਉਹਦੇ ਕਰਕੇ ਅੱਜ ਹਰਿਆਣੇ ਦੀ ਹਿੰਮਤ ਹੋਈ ਹੈ ਕਿ ਆਪਣੇ ਹਿੱਸੇ ਤੋਂ ਵੀ ਜ਼ਿਆਦਾ ਪਾਣੀ ਜਿਹੜਾ ਉਹ ਮੰਗ ਰਿਹਾ। ਕਿਉਂਕਿ ਜੇ ਅਸੀਂ ਗੱਲ ਕਰੀਏ ਹੁਣ ਤੱਕ ਇਸ ਮਸਲੇ ਦੇ ਉੱਪਰ ਜਿਹੜੇ ਮੁੱਖ ਮੰਤਰੀ ਰਹੇ ਨੇ, ਉਹਨਾਂ ਨੇ ਹਮੇਸ਼ਾ ਹੀ ਜਿਹੜਾ SYL ਬਣਾਉਣ ਦੀ ਗੱਲ ਸਵੀਕਾਰੀ ਹੈ।
ਉਹਦੇ ਦੇ ਵਿੱਚ ਕੇਂਦਰ ਦੇ ਅੱਗੇ ਇਹਨਾਂ ਇੱਥੋਂ ਦੀ ਲੀਡਰਸ਼ਿਪ ਦੀ ਵੱਡੀ ਕਮਜ਼ੋਰੀ ਰਹੀ ਹੈ, ਜਿਸ ਕਰਕੇ ਸਭ ਤੋਂ ਪਹਿਲਾਂ 1976 ਦੇ ਵਿੱਚ ਜਿਹੜਾ ਪ੍ਰਧਾਨ ਮੰਤਰੀ ਜਲ ਅਵਾਰਡ, ਜਿਹਦੇ ਵਿੱਚ SYL ਦੀ ਵੀ ਗੱਲ ਕੀਤੀ ਜਾਂਦੀ ਹੈ, ਉਸ ਵੇਲੇ ਸ਼ਾਇਦ ਮੁੱਖ ਮੰਤਰੀ ਸੀ ਗਿਆਨੀ ਜੈਲ ਸਿੰਘ ਜੀ, ਉਹ ਉਸ ਅਵਾਰਡ ਨੂੰ ਵੀ ਐਕਸੈਪਟ ਕਰ ਲੈਂਦੇ ਆ। ਇਕੱਲਾ ਅਵਾਰਡ ਨੂੰ ਐਕਸੈਪਟ ਨਹੀਂ ਕਰਦੇ, ਸਗੋਂ 1 ਕਰੋੜ ਤੋਂ ਜ਼ਿਆਦਾ ਦੀ ਰਕਮ ਵੀ SYL ਦੇ ਲਈ ਜਿਹੜੀ ਉਹ ਐਕਸੈਪਟ ਕਰ ਲੈਂਦੇ ਆ। ਉਸ ਤੋਂ ਬਾਅਦ 'ਚ ਆਪਾਂ ਅੱਗੇ ਆ ਜਾਈਏ, 1977 ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਜੀ ਦੀ ਅਗਵਾਈ ਵਾਲੀ ਸਰਕਾਰ ਬਣੀ। ਉਹਨਾਂ ਨੇ ਵੀ ਜਿਹੜਾ SYL ਨੂੰ ਜ਼ਮੀਨ ਦੇਣ ਦੇ ਲਈ ਜਿਹੜਾ ਚੈੱਕ ਹੈ ਉਹ ਕਬੂਲ ਕਰ ਲਿਆ। ਇਕੱਲਾ ਚੈੱਕ ਹੀ ਕਬੂਲ ਨਹੀਂ ਕੀਤਾ, ਐਮਰਜੈਂਸੀ ਕਲੌਜ਼ ਵੀ ਲਾਤੀ ਕਿ ਜ਼ਮੀਨ ਆਪਾਂ ਛੇਤੀ ਐਕਵਾਇਰ ਕਰ ਲਈਏ। ਸੋ ਉਸ ਤੋਂ ਬਾਅਦ ਚੱਲ ਜੀ ਆਪਾਂ, ਉਹਨਾਂ ਨੇ ਜਿਹੜਾ ਬਾਦਲ ਸਾਹਿਬ ਵੱਲੋਂ ਹੋਰ ਕੀ ਲੋਕਾਂ ਨੂੰ ਭੁਲੇਖੇ 'ਚ ਪਾਉਣ ਲਈ ਇੱਕ ਪਾਸੇ ਤਾਂ ਨੋਟੀਫਿਕੇਸ਼ਨ ਜਾਰੀ ਕਰਤਾ, ਦੂਜੇ ਪਾਸੇ ਸੁਪਰੀਮ ਕੋਰਟ ਦੇ ਵਿੱਚ ਚਲੇ ਗਏ ਲੋਕਾਂ ਦੇ ਅੱਖੀਂ ਘੱਟਾ ਪਾਉਣ ਲਈ, ਜਦ ਕਿ ਨੋਟੀਫਿਕੇਸ਼ਨ ਵਾਪਸ ਲਏ ਬਿਨਾਂ ਸੁਪਰੀਮ ਕੋਰਟ ਦੇ ਵਿੱਚ ਚਲੇ ਗਏ। ਐਡਾ ਵੱਡਾ ਧਰੋਹ ਜਿਹੜਾ ਪੰਜਾਬ ਦੇ ਨਾਲ ਹੋਇਆ। ਇਸੇ ਤਰੀਕੇ ਦਰਬਾਰਾ ਸਿੰਘ ਜੀ ਦੀ ਆਪਾਂ ਗੱਲ ਕਰੀਏ, 31 ਦਸੰਬਰ 1981 ਨੂੰ ਉਹਨਾਂ ਨੇ ਵੀ ਜਿਹੜਾ ਉਹੀ ਅਵਾਰਡ ਹੈ ਉਹ ਮੰਨ ਲਿਆ, ਉਹਨਾਂ ਦੇ ਸਾਈਨ ਨੇ ਉਸ ਅਵਾਰਡ ਦੇ ਉੱਤੇ। ਤੇ ਔਰ ਇਹ ਮੇਰੇ ਖਿਆਲ ਇਦਾਂ ਦਾ ਅਵਾਰਡ ਕੋਈ ਘੱਟ ਹੀ ਹੋਏਗਾ ਜਿਹੜਾ ਦੋ ਸਟੇਟਾਂ ਦਾ, ਜਿਹਦੇ ਤਿੰਨ ਸਟੇਟਾਂ ਦੇ ਜਿਹਦੇ ਤੇ ਸਾਈਨ ਨੇ ਤੇ ਨਾਲ ਪ੍ਰਧਾਨ ਮੰਤਰੀ ਦੇ ਆਪਣੇ ਸਾਈਨ ਨੇ, ਜਿੱਥੋਂ ਕਿ ਸ਼ਰੇਆਮ ਦਿਖ ਰਿਹਾ ਕਿ ਪ੍ਰਧਾਨ ਮੰਤਰੀ ਉਸ ਵੇਲੇ ਸ਼੍ਰੀਮਤੀ ਇੰਦਰਾ ਗਾਂਧੀ ਜੀ ਨੇ ਕਿ ਉਹਨਾਂ ਨੇ ਦਬਾਅ ਦੇ ਵਿੱਚ ਧੌਣ ਤੇ ਗੋਡਾ ਰੱਖ ਕੇ ਜਿਹੜਾ ਇਹ ਅਵਾਰਡ ਕਰਵਾਇਆ। ਉਹਨਾਂ ਦੇ ਸਾਈਨ ਇਸ ਚੀਜ਼ ਤੇ ਆਪ ਇਸ ਚੀਜ਼ ਦਾ ਜਿਹੜਾ ਉਹ ਸਬੂਤ ਦੇ ਰਹੇ ਨੇ। ਸੋ ਉਹ ਦਰਬਾਰਾ ਸਿੰਘ ਜੀ ਤੋਂ ਬਾਅਦ ਅੱਗੇ ਗੱਲ ਕਰ ਲਈਏ, ਕੈਪਟਨ ਅਮਰਿੰਦਰ ਸਿੰਘ ਜੀ 1982 ਦੇ ਵਿੱਚ ਉਹ ਆਪ ਚਾਂਦੀ ਦੀ ਕਹੀ ਲੈ ਕੇ ਜਿਹੜਾ ਕਪੂਰੀ ਦੇ ਵਿੱਚ ਟੱਕ ਲਵਾਉਣ ਦੇ ਲਈ ਗਏ ਇੰਦਰਾ ਗਾਂਧੀ ਨਾਲ SYL ਦੇ ਲਈ। ਤੇ ਇਸੇ ਤਰੀਕੇ ਸੁਰਜੀਤ ਸਿੰਘ ਬਰਨਾਲਾ ਜੀ ਨੇ, ਉਹਨਾਂ ਨੇ ਵੀ ਜਿਹੜਾ ਜੋ ਰਾਜੀਵ ਲੌਂਗੋਵਾਲ ਸਮਝੌਤੇ ਦੇ ਵਿੱਚ ਹਰਿਆਣੇ ਨੂੰ ਪਾਣੀ ਦੇਣ ਦੀ ਗੱਲ ਕੀਤੀ ਗਈ ਸੀਗੀ, ਉਹਨਾਂ ਨੇ ਵੀ ਉਸ ਚੀਜ਼ ਨੂੰ ਸਵੀਕਾਰ ਲਿਆ। ਸੋ ਇਹ ਮੈਂ ਤੁਹਾਨੂੰ ਹੁਣ ਤੱਕ ਦੀ ਲੀਡਰਸ਼ਿਪ ਦਾ, ਇਹੋ ਜਿਹੀ ਲੀਡਰਸ਼ਿਪ ਦੀ ਆਦਤ ਜਿਹੜੀ ਹੈ ਉਹ ਹਰਿਆਣੇ ਨੂੰ ਪਈ ਹੋਈ ਹੈ, ਇਹੋ ਜਿਹੀ ਲੀਡਰਸ਼ਿਪ ਦੀ ਆਦਤ ਹਰਿਆਣੇ ਨੂੰ ਵੀ ਪਈ ਹੋਈ ਹੈ, ਇਹੋ ਜਿਹੀ ਲੀਡਰਸ਼ਿਪ ਦੀ ਆਦਤ ਕੇਂਦਰ ਨੂੰ ਵੀ ਪਈ ਹੋਈ ਹੈ, ਜਿਸ ਕਰਕੇ ਹੁਣ ਇਹ ਉਹ ਇੱਥੋਂ ਤੱਕ ਉਹਨਾਂ ਦਾ ਹੌਸਲਾ ਆ ਗਿਆ ਕਿ ਉਹ ਧੱਕੇ ਦੇ ਨਾਲ ਪੰਜਾਬ ਦੇ ਕੋਲੋਂ ਹਿੱਸੇ ਨਾਲੋਂ ਵੀ ਵੱਧ ਪਾਣੀ ਜਿਹੜਾ ਉਹ ਲੈਣ ਤੱਕ ਉਹਨਾਂ ਦੀ ਹਿੰਮਤ ਪੈ ਗਈ ਹੈ। ਪਰ
ਚੱਢਾ ਸਾਹਿਬ, ਇੱਥੇ ਇੱਕ ਸਵਾਲ ਜ਼ਰੂਰ ਖੜਾ ਹੋ ਜਾਂਦਾ ਜਦੋਂ ਗੱਲ, ਕਿਉਂਕਿ ਇਹਦੇ ਵਿੱਚ ਦੋ ਚੀਜ਼ਾਂ ਨੇ, ਜਿੱਦਾਂ ਤੁਸੀਂ ਹੁਣ ਪੂਰੀ ਹਿਸਟਰੀ ਦੱਸੀ ਹੈ ਕਿ ਉਹ ਕਹਿ ਰਹੇ ਕਿ ਲੀਡਰਸ਼ਿਪ ਦੀ ਆਦਤ ਪਈ ਹੋਈ ਹੈ, ਦੂਜੇ ਪਾਸੇ BBMB ਦਾ ਵੀ ਮਸਲਾ ਇਹਦੇ ਵਿੱਚ ਨਾਲ ਆ ਜਾਂਦਾ, ਕਿਉਂਕਿ BBMB ਦਾ ਕੰਮ ਜੋ ਕੰਮ ਹੈਗਾ ਉਹ ਹੈਗਾ ਕਿ ਜੋ ਐਲੋਕੇਸ਼ਨਸ ਹੋਈਆਂ ਨੇ ਉਸ ਦੇ ਉੱਤੇ ਨਜ਼ਰ ਰੱਖਣਾ ਔਰ ਉਸ ਐਲੋਕੇਸ਼ਨਸ ਨੂੰ ਪੂਰਾ ਕਰਨਾ। ਉੱਥੇ ਦੂਜੇ ਪਾਸੇ BBMB ਦੇ ਅਫਸਰ ਬਦਲੇ ਜਾਂਦੇ ਨੇ, BBMB ਦੇ ਜਿਹੜੇ ਕਹਿ ਸਕਦੇ ਹਾਂ ਕਿ ਹੁਣ ਕੱਲ ਜਦੋਂ CM ਸਾਹਿਬ ਗੱਲ ਵੀ ਕਰ ਰਹੇ ਸੀ, ਉਹਨਾਂ ਦੱਸਿਆ ਕਿ ਇਹਦੇ ਇੱਕ ਹੋਰ ਨਵਾਂ ਅਫਸਰ ਜਿਹੜਾ ਨਿਯੁਕਤ ਕਰ ਦਿੱਤਾ ਗਿਆ। ਕੀ ਲੱਗਦਾ ਹੈ ਕਿ ਪੂਰਨ ਤੌਰ ਦੇ ਉੱਤੇ ਹਰ ਚੀਜ਼ ਦੇ ਉੱਤੇ ਕਬਜ਼ਾ ਕਰਕੇ ਆਪਣੀ ਮਨਮਰਜ਼ੀ ਚਲਵਾਉਣ ਦੀ ਕੋਸ਼ਿਸ਼ ਹੈ?
ਦੇਖੋ, BBMB ਤਾਂ ਸਿਰਫ ਇੱਕ ਚੌਕੀਦਾਰ ਹੈ।
BBMB ਚੌਂਕੀਦਾਰ ਹੁੰਦੇ ਹੋਏ ਮਾਲਕ ਬਣਨ ਦੀ ਕੋਸ਼ਿਸ਼ ਕਰ ਰਹੀ ਹੈ। ਜੇ ਐਜ਼ ਪਰ ਲਾਅ BBMB ਦਾ ਜਿਹੜਾ ਕੰਮ ਹੈ, ਉਹ ਮੈਜਰਮੈਂਟ ਕਰਨ ਦਾ, ਸੁਪਰਵਿਜ਼ਨ ਕਰਨ ਦਾ, ਮੇਨਟੇਨੈਂਸ ਕਰਨ ਦਾ ਕੰਮ ਹੈ। BBMB ਨੂੰ ਤਾਂ ਕਿਸੇ ਨੇ ਰਾਈਟ ਹੀ ਨਹੀਂ ਦਿੱਤਾ ਕਿ ਉਹ ਕਿਸੇ ਦਾ ਹਿੱਸਾ ਘਟਾ ਦੇ ਜਾਂ ਕਿਸੇ ਦਾ ਹਿੱਸਾ ਵਧਾ ਦੇ। BBMB ਨੇ ਜਿਹੜਾ ਤੈਅ ਹਿੱਸਾ ਹੈ, ਉਹਦੇ ਮੁਤਾਬਕ ਜਿਹੜਾ ਪਾਣੀ ਦੇਣਾ ਹੈ। ਪਰ BBMB ਤਾਂ ਅੱਜ ਮਾਲਕ ਬਣਨ ਦੀ ਕੋਸ਼ਿਸ਼ ਕਰ ਰਿਹਾ। BBMB ਨੂੰ ਕਿਹੜੇ ਕਾਨੂੰਨ ਨੇ ਮਾਲਕ ਬਣਾਤਾ? ਚੌਂਕੀਦਾਰ ਤੋਂ BBMB ਮਾਲਕ ਬਣਨ ਦੀ ਕੋਸ਼ਿਸ਼ ਕਰ ਰਿਹਾ। BBMB ਕੋਲੇ ਐਡਾ ਜਿਹੜਾ ਉਹ ਕੋਈ ਵੀ ਜਿਹੜਾ ਹੱਕ ਨਹੀਂ ਹੈ। ਰਿਪੇਰੀਅਨ ਸਟੇਟ ਹੋਣ ਦੇ ਬਾਵਜੂਦ ਪੰਜਾਬ ਦੇ ਪਾਣੀਆਂ ਦੇ ਹੱਕਾਂ ਦੇ ਉੱਪਰ ਜਿਹੜਾ ਉਹ ਡਾਕਾ ਵੱਜਿਆ। ਰਿਪੇਰੀਅਨ ਜਿਹੜਾ ਲਾਅ, ਰਿਪੇਰੀਅਨ ਦਾ ਜਿਹੜਾ ਸਿਧਾਂਤ ਹੈ, ਉਹ ਜਦੋਂ ਸੰਵਿਧਾਨ ਨਹੀਂ ਵੀ ਸੀ ਉਦੋਂ ਤੋਂ ਰਿਪੇਰੀਅਨ ਦਾ ਜਿਹੜਾ ਸਿਧਾਂਤ ਹੈ ਉਹ ਮੰਨਿਆ ਜਾ ਰਿਹਾ। ਚਾਹੇ ਪੰਜਾਬ ਤੋਂ ਪਟਿਆਲਾ ਦੀ ਰਿਆਸਤ ਨੂੰ ਪਾਣੀ ਦੇਣ ਦੀ ਗੱਲ ਹੋਵੇ, ਚਾਹੇ ਜੀਂਦ ਦੀ ਰਿਆਸਤ ਨੂੰ ਪਾਣੀ ਦੇਣ ਦੀ ਗੱਲ ਹੋਵੇ, ਉਹ ਰਿਪੇਰੀਅਨ ਸਿਧਾਂਤ ਦੇ ਨਾਲ ਹੀ ਜਿਹੜੇ ਉਹ ਪਾਣੀ ਦਿੱਤੇ ਗਏ। ਉਦੋਂ ਰਾਇਲਟੀ ਵੀ ਵਸੂਲੀ ਗਈ। ਈਵਨ ਕਿ ਜੇ ਅਸੀਂ ਪਿੱਛੇ ਚਲੇ ਜਾਈਏ, ਜੇ ਅਸੀਂ ਇਕੱਲੇ ਪੰਜਾਬ ਦੀ ਗੱਲ ਨਹੀਂ, ਜੇ ਅਸੀਂ ਬਾਕੀ ਸਟੇਟਾਂ ਦੀ ਗੱਲ ਵੀ ਕਰੀਏ, 1932 ਦੇ ਵਿੱਚ ਜਿਹੜੀ ਬਹਾਵਲਪੁਰ ਦੀ ਪ੍ਰਿੰਸਲੀ ਸਟੇਟ ਸੀਗੀ, ਉਹਨੇ ਬੀਕਾਨੇਰ ਨੂੰ ਪਾਣੀ ਦੇਣ ਤੋਂ ਇਨਕਾਰ ਕਰ ਦਿੱਤਾ ਰਿਪੇਰੀਅਨ ਸਿਧਾਂਤ ਦੇ ਮੁਤਾਬਕ। ਸੋ ਰਿਪੇਰੀਅਨ ਦਾ ਸਿਧਾਂਤ ਜਿਹੜਾ ਹਮੇਸ਼ਾ ਹੀ ਮੰਨਿਆ ਗਿਆ ਸਾਡੀ, ਔਰ ਉਦੋਂ ਫਿਰ ਇੱਕ ਰਾਓ ਕਮਿਸ਼ਨ ਬਣਿਆ, ਉਦੋਂ ਤੋਂ ਵੀ ਰਿਪੇਰੀਅਨ ਦੇ ਆਧਾਰ ਤੇ ਜਿਹੜੇ ਝਗੜੇ ਆ, ਉਹ ਰਿਪੇਰੀਅਨ ਦਾ ਸਿਧਾਂਤ ਨੂੰ ਆਪਾਂ ਹਮੇਸ਼ਾ ਤੋਂ ਮੰਨਦੇ ਆਏ ਆ। ਔਰ ਰਿਪੇਰੀਅਨ ਦਾ ਮਤਲਬ ਇਹ ਥੋੜ੍ਹੀ ਹੈ ਕਿ ਰਿਪੇਰੀਅਨ ਜਿਹੜੀਆਂ ਸਟੇਟਸ ਨੇ ਜਾਂ ਰਿਪੇਰੀਅਨ ਇਲਾਕੇ ਨੇ, ਉਹਨਾਂ ਨੇ ਬੜੇ ਦੁੱਖ ਸਹੇ ਹੁੰਦੇ ਆ, ਬੜਾ ਕਸ਼ਟ ਸਹਿਆ ਹੁੰਦਾ ਪਾਣੀ ਕਰਕੇ। ਸਾਡਾ ਰੋਪੜ ਜ਼ਿਲ੍ਹਾ ਹੈ, ਜਿੱਥੋਂ ਗਿਆਨੀ ਜੈਲ ਸਿੰਘ ਜੀ ਮੁੱਖ ਮੰਤਰੀ ਰਹੇ ਨੇ, ਰੋਪੜ ਤੋਂ ਵੀ ਉਹਨਾਂ ਨੇ ਨੁਮਾਇੰਦਗੀ ਕੀਤੀ ਹੈ, ਪਰ ਅੱਜ ਤੱਕ ਰੋਪੜ ਨੂੰ ਸਾਨੂੰ ਸਿੰਚਾਈ ਵਾਲਾ ਪਾਣੀ ਨਹੀਂ ਕਦੀ ਮਿਲਿਆ। ਗਿਆਨੀ ਜੈਲ ਸਿੰਘ ਜੀ SYL ਤੱਕ ਐਕਸੈਪਟ ਕਰ ਗਏ ਹਰਿਆਣੇ ਦੇ ਲਈ, ਪਰ ਜਿੱਥੋਂ ਨੁਮਾਇੰਦੇ ਰਹੇ ਆ, ਜਿੱਥੋਂ ਨੁਮਾਇੰਦੇ ਰਹਿ ਕੇ ਮੁੱਖ ਮੰਤਰੀ ਬਣੇ, ਉੱਥੇ ਨੂੰ ਅੱਜ ਤੱਕ ਪਾਣੀ ਨਹੀਂ ਮਿਲ ਸਕਿਆ, ਕਿਉਂਕਿ ਉਸ ਸਮੇਂ 'ਚ ਉਹਨਾਂ ਨੇ SYL ਦੀਆਂ ਪ੍ਰਪੋਜ਼ਲਾਂ ਤਾਂ ਬਣਾਤੀਆਂ, ਪਰ ਜਿੱਥੋਂ ਨੁਮਾਇੰਦੇ ਸੀਗੇ ਰੋਪੜ ਤੋਂ, ਉੱਥੇ ਲਈ ਕੋਈ ਪ੍ਰਪੋਜ਼ਲ ਨਹੀਂ ਬਣਾਈ। ਸਾਡੇ ਕੋਲੋਂ ਦਰਿਆ ਵੀ ਲੰਘਦੇ ਨੇ, ਨਹਿਰਾਂ ਵੀ ਲੰਘਦੀਆਂ ਨੇ। ਅੱਜ ਪਹਿਲੀ ਵਾਰ ਆ ਕੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਦੀ ਮਾਨ ਜੀ ਦੀ ਅਗਵਾਈ ਦੇ ਵਿੱਚ ਉੱਥੇ ਜਿਹੜਾ ਪ੍ਰਪੋਜ਼ਲ ਬਣਨੀ ਸ਼ੁਰੂ ਹੋਈ ਹੈ ਕਿ ਜਿਹੜਾ ਇਹ ਦਰਿਆ ਔਰ ਨਹਿਰ ਦੇ ਨੇੜੇ ਦਾ ਇਲਾਕਾ ਰੋਪੜ ਦਾ, ਕਿ ਇੱਥੇ ਨੂੰ ਪਾਣੀ ਜਿਹੜਾ ਉਹ ਅਸੀਂ ਕਿਵੇਂ ਦੇਣਾ। ਸੋ ਜੇ ਅਸੀਂ ਇਸ ਤੋਂ ਵੀ ਪਿੱਛੇ ਚਲੇ ਜਾਈਏ, ਜਦੋਂ 1955 ਦੇ ਵਿੱਚ 29 ਜਨਵਰੀ 1955 ਨੂੰ ਪਾਕਿਸਤਾਨ ਦੇ ਨਾਲ ਪੰਜਾਬ ਦੇ ਪਾਣੀਆਂ ਦੀ ਜਿਹੜੀ ਵੰਡ ਹੋਣੀ ਸੀਗੀ, ਉਸ ਵੇਲੇ ਜਿਹੜਾ ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਪੰਜਾਬ ਨਾਲੋਂ ਜ਼ਿਆਦਾ ਪਾਣੀ ਰਾਜਸਥਾਨ ਨੂੰ ਦਿੱਤਾ ਗਿਆ। ਜਦ ਉਦੋਂ ਤਾਂ ਸਾਂਝਾ ਪੰਜਾਬ ਸੀਗਾ, ਉਦੋਂ ਜਿਹੜੀ ਵੰਡ ਹੋਈ ਹੈ ਰਾਵੀ ਬਿਆਸ ਦੇ ਪਾਣੀਆਂ ਦੀ, 15.85 MAF ਪਾਣੀ ਸੀਗਾ, ਉਹਦੇ 'ਚ ਪੰਜਾਬ ਨੂੰ ਮਿਲਿਆ 5.90 MAF, PEPSU ਨੂੰ ਮਿਲਿਆ 1.30 MAF, Rajasthan ਨੂੰ ਮਿਲਿਆ 8 MAF। ਉਸ ਵੇਲੇ ਦੂਰ ਅੰਦੇਸ਼ੀ ਨਹੀਂ ਦਿਖਾਈ ਗਈ। ਉਸ ਵੇਲੇ ਪਾਕਿਸਤਾਨ ਤੋਂ ਆਪਣਾ ਪਾਣੀ ਬਚਾਉਣ ਦੇ ਲਈ ਇਹ ਕਹਿ ਦਿੱਤਾ ਗਿਆ ਕਿ ਅਸੀਂ ਰਾਜਸਥਾਨ ਤੱਕ ਜਿਹੜੇ ਪ੍ਰੋਜੈਕਟ ਹੈ ਉਹ ਬਣਾਉਣੇ ਸਿੰਚਾਈ ਦੇ, ਜਦ ਕਿ ਜੇ ਦੂਰ ਅੰਦੇਸ਼ੀ ਉਸ ਵੇਲੇ ਦੀ ਲੀਡਰਸ਼ਿਪ ਨੇ ਦਿਖਾਈ ਹੁੰਦੀ ਤਾਂ ਇਹ ਰਾਜਸਥਾਨ ਨੂੰ ਦੇਣ ਦੀ ਬਜਾਏ ਜਿਹਦਾ ਹੱਕ ਬਣਦਾ ਸੀਗਾ, ਇਹ ਪ੍ਰੋਜੈਕਟ ਪੰਜਾਬ ਹਰਿਆਣੇ 'ਚ ਉਦੋਂ ਬਣ ਸਕਦੇ ਸੀਗੇ। ਸੋ 1955 ਤੋਂ ਬਾਅਦ 1900 ਜਿਹੜਾ 81 ਦੇ ਵਿੱਚ ਦਰਬਾਰਾ ਸਿੰਘ ਜੀ ਨੇ ਜਿਹੜਾ ਸਮਝੌਤਾ ਕੀਤਾ, ਸਾਈਨ ਕੀਤੇ, ਉਹਦੇ ਵਿੱਚ ਵੀ ਰਾਜਸਥਾਨ ਨੂੰ 8.60 MAF ਪਾਣੀ ਜਿਹੜਾ ਉਹ ਮੁੜ ਕੇ ਕਬੂਲ ਲਿਆ ਗਿਆ, ਜਦ ਕਿ ਪੰਜਾਬ ਨੂੰ 4.22 MAF ਪਾਣੀ ਤੇ ਹਰਿਆਣੇ ਨੂੰ 3.50 MAF ਪਾਣੀ ਹੀ ਉਦੋਂ ਮਿਲਿਆ ਸੀਗਾ। ਸੋ ਜਦੋਂ ਵੀ ਕਿਸੇ ਮੁੱਖ ਮੰਤਰੀ ਨੇ ਹੁਣ ਤੱਕ ਸਮਝੌਤਾ ਕੀਤਾ ਪਾਣੀਆਂ ਦਾ, ਉਦੋਂ ਕਮਜ਼ੋਰ ਲੀਡਰਸ਼ਿਪ ਆਪਾਂ ਕਹਿ ਲਈਏ, ਉਹਦੇ 'ਚ ਦੂਜੀਆਂ ਸਟੇਟਾਂ ਨੂੰ ਜਿਹੜੀ ਉਹ ਜ਼ਿਆਦਾ ਪਹਿਲ ਦਿੱਤੀ ਗਈ, ਪੰਜਾਬ ਨੂੰ ਹਰ ਵੇਲੇ ਜਿਹੜਾ ਉਹ ਪਿੱਛੇ ਰੱਖਿਆ ਗਿਆ।
ਦਿਨੇਸ਼, ਇੱਥੇ ਇੱਕ ਸਵਾਲ ਇੱਕ ਹੋਰ ਜ਼ਰੂਰ ਖੜਾ ਹੋ ਜਾਂਦਾ ਕਿ ਫਿਰ ਜਿਸ ਤਰੀਕੇ ਤੁਸੀਂ ਜੋ ਡਿਵੀਜ਼ਨ ਦੱਸ ਰਹੇ ਹੋ, ਜੋ ਹਿਸਟਰੀ ਤੁਸੀਂ ਦੱਸ ਰਹੇ ਹੋ, ਕੀ ਵਾਕਈ ਫਿਰ ਹੁਣ ਹਰਿਆਣੇ ਨੂੰ ਪਾਣੀ ਦੀ ਲੋੜ ਹੈਗੀ ਜਿਸ ਹਿਸਾਬ ਨਾਲ ਡਿਵੀਜ਼ਨ ਹੋ ਗਈ?
ਜੇ ਹਰਿਆਣਾ, ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਹਰਿਆਣੇ ਨੂੰ ਜ਼ਿਆਦਾ ਪਾਣੀ ਦੀ ਲੋੜ ਹੈ ਕਿ ਜ਼ਿਆਦਾ ਸਿਆਸਤ ਦੀ ਲੋੜ ਹੈ। ਜੇ ਹਰਿਆਣੇ ਨੂੰ ਐਕਚੁਅਲ 'ਚ ਪਾਣੀ ਦੀ ਲੋੜ ਬਹੁਤ ਜ਼ਿਆਦਾ ਹੋਵੇ ਤਾਂ ਹਰਿਆਣੇ ਨੇ ਅੱਜ ਤੱਕ ਕਦੇ ਤੁਸੀਂ ਸੁਣਿਆ ਵੀ ਸ਼ਾਰਦਾ ਯਮੁਨਾ ਲਿੰਕ ਦੇ ਲਈ ਮੰਗ ਕੀਤੀ? ਕਿ ਹਰਿਆਣੇ ਨੇ ਕਦੇ ਸ਼ਾਰਦਾ ਯਮੁਨਾ ਲਿੰਕ ਦੇ ਲਈ ਸੈਸ਼ਨ ਬੁਲਾਇਆ ਹੋਵੇ? ਹਰਿਆਣੇ ਨੇ ਕਦੇ ਸ਼ਾਰਦਾ ਯਮੁਨਾ ਲਿੰਕ ਦੇ ਲਈ ਲੜਾਈ ਲੜੀ ਹੋਵੇ? ਜਦ ਕਿ ਸ਼ਾਰਦਾ ਯਮੁਨਾ ਲਿੰਕ ਜੇ ਬਣ ਜਾਵੇ, ਉਹਦੇ ਨਾਲ ਹਰਿਆਣੇ ਨੂੰ ਵੀ ਪਾਣੀ ਮਿਲ ਸਕਦਾ, ਉਹਨਾਂ ਪੰਜਾਬ ਨੂੰ ਵੀ ਹੋਰ ਪਾਣੀ ਦਿੱਤਾ ਜਾ ਸਕਦਾ ਔਰ ਦੇਣਾ ਵੀ ਚਾਹੀਦਾ ਸ਼ਾਰਦਾ ਯਮੁਨਾ ਲਿੰਕ ਦੇ ਨਾਲ। ਔਰ ਸ਼ਾਰਦਾ ਯਮੁਨਾ ਲਿੰਕ ਬਣਨ ਦੇ ਨਾਲ ਜੇ ਪਾਣੀ ਇੱਧਰ ਡਿਵਰਟ ਹੁੰਦਾ ਏ, ਉਹਦੇ ਨਾਲ ਯੂਪੀ ਦੇ ਔਰ ਉੱਤਰਾਖੰਡ ਦੇ ਹੜ੍ਹਾਂ ਦੀ ਸਮੱਸਿਆ ਵੀ ਖਤਮ ਹੁੰਦੀ ਹੈ ਤੇ ਪੰਜਾਬ ਨੂੰ ਵੀ ਪਾਣੀ ਮਿਲਦਾ, ਹਰਿਆਣੇ ਨੂੰ ਵੀ ਮਿਲਦਾ, ਗੁਜਰਾਤ ਤੱਕ ਵੀ ਉਹਨਾਂ ਪਾਣੀ ਜਿਹੜਾ ਜਾ ਸਕਦਾ। ਪਰ ਹਰਿਆਣੇ ਨੇ ਅੱਜ ਤੱਕ ਉਹਦੀ ਮੰਗ ਕਦੇ ਕਿਉਂ ਨਹੀਂ ਕੀਤੀ? ਸਿਰਫ ਪੰਜਾਬ ਨਾਲ ਧੱਕੇਸ਼ਾਹੀ ਦੀ ਗੱਲ ਕਿਉਂ ਕੀਤੀ ਜਾਂਦੀ ਹੈ? ਸੋ ਇਹ ਕੋਈ ਨਾ ਇਹ ਸਿਰਫ ਪੰਜਾਬ ਦੇ ਖਿਲਾਫ ਸਾਜ਼ਿਸ਼ ਕਰਦੇ ਆ, ਪੰਜਾਬ ਦੇ ਖਿਲਾਫ ਸਿਆਸਤ ਕਰਦੇ ਆ। ਜੇ ਐਕਚੁਅਲ ਲੋੜ ਹੋਵੇ ਤਾਂ ਉਹਨਾਂ ਨੂੰ ਸ਼ਾਰਦਾ ਯਮੁਨਾ ਲਿੰਕ ਦੀ ਗੱਲ ਵੀ ਕਰਨੀ ਚਾਹੀਦੀ ਹੈ, ਨਹੀਂ ਤਾਂ ਫਿਰ ਜਿਸ ਆਧਾਰ ਤੇ ਹਰਿਆਣਾ ਪੰਜਾਬ ਦਾ ਪਾਣੀ ਲੈ ਕੇ ਜਾ ਰਿਹਾ, ਉਸੇ ਆਧਾਰ ਤੇ ਅਸੀਂ ਯਮੁਨਾ ਦੇ ਕੋਲੋਂ ਵੀ ਪਾਣੀ, ਫਿਰ ਯਮੁਨਾ ਦੇ ਪਾਣੀ ਦਾ ਹਿੱਸਾ ਵੀ ਸਾਨੂੰ ਮੰਗਣ ਦਾ ਹੱਕ ਹੈ, ਉਹ ਵੀ ਅਸੀਂ ਮੰਗ ਸਕਦੇ ਹਾਂ, ਕਿਉਂਕਿ ਜਦੋਂ ਪੰਜਾਬ ਇਕੱਠਾ ਸੀਗਾ ਫਿਰ ਯਮੁਨਾ ਵੀ ਤਾਂ ਸਾਡਾ ਸੀਗਾ। ਜੇ ਤੁਸੀਂ ਸਾਡਾ ਪਾਣੀ ਮੰਗ ਸਕਦੇ ਆ ਸਤਲੁਜ ਦਾ ਜਾਂ ਭਾਖੜੇ ਦਾ, ਰਾਵੀ ਦਾ, ਬਿਆਸ ਦਾ, ਫਿਰ ਯਮੁਨਾ ਦੇ ਪਾਣੀ ਦੇ ਵਿੱਚ ਵੀ ਸਾਡਾ ਹਿੱਸਾ ਬਣਦਾ। ਔਰ ਇੰਨੀ ਘੋਰ ਅਣਗਹਿਲੀ ਕੀਤੀ ਗਈ ਹੈ, ਇੱਥੋਂ ਤੱਕ ਕਿਹਾ ਜਾਂਦਾ ਕਿ ਵਿਦਵਾਨਾਂ ਦੇ ਵੱਲੋਂ ਕਿ ਜਿਹੜਾ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਬਣਾਇਆ ਗਿਆ, ਉਹ ਤਾਂ ਕਿਸੇ ਪਾਸਿਓਂ ਕਾਪੀ ਕਰ ਲਿਆ। ਇੱਕ ਕਹਿੰਦੇ ਕਿ ਤੁੰਗਭਦਰਾ ਜਿਹੜਾ ਦਾ ਝਗੜਾ ਸੀਗਾ ਆਂਧਰਾ ਤੇ ਮਦਰਾਸ ਦੇ ਵਿੱਚ, ਜਿਹੜਾ ਉੱਥੋਂ ਦਾ ਰੀਆਰਗੇਨਾਈਜੇਸ਼ਨ ਐਕਟ ਬਣਿਆ ਸੀਗਾ, ਉਹ ਜਿਹੜੀ ਕਲੌਜ਼ ਕਹਿੰਦੇ ਜਿਹੜਾ ਸੈਕਸ਼ਨ ਉਹਦੇ ਸੀਗਾ, ਐਜ਼ it is ਚੱਕ ਕੇ ਪੰਜਾਬ ਦੇ ਰੀਆਰਗੇਨਾਈਜੇਸ਼ਨ ਦਾ 78 ਬਣਾਤਾ। ਪਤਾ ਕਹਿੰਦੇ ਵੀ ਕੌਮਾ ਕੂਮਾ ਵੀ ਛੇੜਿਆ ਨਹੀਂ ਕੋਈ, ਐਜ਼ it is ਪਾਤਾ। ਸੋ ਇਹੋ ਜਿਹਾ ਹਾਲ ਹੁਣ ਤੱਕ ਪੰਜਾਬ ਦੇ ਪਾਣੀਆਂ ਦਾ ਹੁਣ ਤੱਕ ਦੀ ਕਮਜ਼ੋਰ ਲੀਡਰਸ਼ਿਪ ਨੇ ਕੀਤਾ ਹੈ। ਪਰ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਬੜੇ ਤਗੜੇ ਹੋ ਕੇ ਖੜੇ ਨੇ ਔਰ ਤਗੜੇ ਹੋ ਕੇ ਹੀ ਪੰਜਾਬ ਦੇ ਪਾਣੀਆਂ ਦੀ ਲੜਾਈ ਲੜਨਗੇ। ਔਰ ਸਾਨੂੰ ਪੰਜਾਬ ਨੂੰ ਖੁਦ ਨੂੰ ਪਾਣੀਆਂ ਦੀ ਲੋੜ ਹੈ। ਅਸੀਂ ਹਜੇ ਰੋਪੜ ਵਰਗੇ ਇਲਾਕਿਆਂ ਨੂੰ ਪਾਣੀ ਦੇਣਾ, ਜਿੱਥੇ ਤੱਕ ਕਿ ਹੁਣ ਤੱਕ ਜਿਹੜੇ ਮੁੱਖ ਮੰਤਰੀ ਰਹੇ ਨੇ ਗਿਆਨੀ ਜੈਲ ਸਿੰਘ ਜੀ ਹੋਣੀ, ਜਿਹੜੇ SYL ਤਾਂ ਮਨਜ਼ੂਰ ਕਰ ਗਏ ਪਰ ਆਪਣੇ ਹਲਕਿਆਂ ਨੂੰ ਪਾਣੀ ਨਹੀਂ ਦਿੱਤਾ ਗਿਆ, ਅਸੀਂ ਉਹਨਾਂ ਇਲਾਕਿਆਂ ਨੂੰ ਵੀ ਪਾਣੀ ਦੇਣਾ। ਸੋ ਮੁੱਖ ਮੰਤਰੀ ਸਾਹਿਬ ਇੱਕ ਬੂੰਦ ਵੀ ਫਾਲਤੂ ਨਹੀਂ ਜਾਣ ਦੇਣਗੇ।
ਚੱਢਾ ਸਾਹਿਬ, ਇਸ ਮਾਮਲੇ ਨੂੰ ਲੈ ਕੇ ਹਾਈ ਕੋਰਟ 'ਚ ਵੀ ਜਿਹੜਾ ਹੈ ਮਾਮਲਾ ਪਹੁੰਚ ਚੁੱਕਿਆ ਹੋਇਆ, ਹੁਣ ਕਿਸ ਤਰੀਕੇ ਨਾਲ ਇਸ ਮਾਮਲੇ ਨੂੰ ਜਿਹੜਾ ਹਾਈ ਕੋਰਟ 'ਚ ਵੀ ਰਿਪਰੈਜ਼ੈਂਟ ਕੀਤਾ ਜਾਏਗਾ? ਔਰ ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਤਾਂ ਹਰਿਆਣਾ ਹਾਲੇ ਵੀ ਇਹ ਗੱਲ ਕਹਿ ਰਿਹਾ ਹੈ ਕਿ ਸਾਨੂੰ ਤਾਂ ਭਾਈ ਸਾਹਿਬ ਪਾਣੀ ਚਾਹੀਦਾ ਹੈਗਾ। ਹਾਈ ਕੋਰਟ 'ਚ ਕਿਸ ਤਰੀਕੇ ਨਾਲ ਮਾਮਲਾ ਪਹੁੰਚੇਗਾ, ਕੀ ਕੁਝ ਤੱਥ ਜਿਹੜੇ ਨੇ ਰੱਖੇ ਜਾਣਗੇ, ਜਿਸ ਤਰੀਕੇ ਤੁਸੀਂ ਕਹਿ ਰਹੇ ਹੋ ਕਿ ਪਹਿਲਾਂ ਸਰਕਾਰਾਂ ਨੇ ਤੱਥ ਪੂਰਨ ਤੌਰ ਤੇ ਨਹੀਂ ਰੱਖੇ?
ਦੇਖੋ, ਸਾਡੀ ਜਿਹੜੀ ਲੀਗਲ ਟੀਮ ਹੈ, ਜਿਵੇਂ ਉਹ ਹਾਈ ਕੋਰਟ ਦੇ ਵਿੱਚ ਵੀ, ਸੁਪਰੀਮ ਕੋਰਟ ਦੇ ਵਿੱਚ ਵੀ ਇਹਨਾਂ ਮਾਮਲਿਆਂ ਦੀ ਪੈਰਵਾਈ ਬੜੇ ਤਕੜੇ ਹੋ ਕੇ ਕਰ ਰਹੀ ਹੈ, ਬੜੇ ਸਾਊਂਡ ਲੀਗਲ ਤਰੀਕੇ ਨਾਲ ਕਰ ਰਹੀ ਹੈ ਔਰ ਕਰਦੇ ਰਵਾਂਗੇ।
ਤੇ SYL ਨੂੰ ਲੈ ਕੇ ਵੀ ਕਹਿ ਰਹੇ ਸੀਗੇ ਕਿ ਭਾਈ ਸਾਹਿਬ, ਹੁਣ ਤਾਂ YSL ਕਰ ਦਿਓ, SYL ਦੀ ਲੋੜ ਨਹੀਂ ਸਾਨੂੰ ਤਾਂ ਪਾਣੀ, ਸਾਡੇ ਕੋਲ ਤਾਂ ਪਾਣੀ ਘੱਟ ਹੈਗਾ। ਔਰ ਵੱਡੀ ਗੱਲ ਇਹ ਆਖੀ ਗਈ ਹੈ ਕਿ ਇਸ ਵਾਰੀ 91% ਪਾਣੀ ਜਿਹੜਾ ਉਹ ਪੰਜਾਬ ਦਾ ਇਸਤੇਮਾਲ ਹੋਵੇਗਾ, ਕਿਉਂਕਿ ਪਾਣੀ ਟੇਲਾਂ ਤੱਕ ਪਹੁੰਚ ਗਿਆ, ਨਹਿਰੀ ਪਾਣੀ ਦੀ ਸਿੰਚਾਈ ਦੀ ਜ਼ਰੂਰਤ ਲੋੜ।
ਬਿਲਕੁਲ, ਮੁੱਖ ਮੰਤਰੀ ਸਾਹਿਬ ਨੇ ਬਿਲਕੁਲ ਠੀਕ ਕਿਹਾ ਕਿ YSL ਕਰ ਦਿਓ, ਯਮੁਨਾ ਦੇ ਪਾਣੀ ਦੀ ਵੀ ਸਾਡਾ ਹੱਕ ਬਣਦਾ। ਔਰ ਜੇ SYL ਨੂੰ ਤੁਸੀਂ SYL ਵੀ ਰੱਖਣਾ, ਜੇ ਤੁਸੀਂ SYL ਨੂੰ SYL ਵੀ ਰੱਖਣਾ ਚਾਹੁੰਦੇ ਆ, ਤਾਂ ਇਹ ਸਤਲੁਜ ਯਮੁਨਾ ਲਿੰਕ ਨਹੀਂ ਹੋ ਸਕਦੀ, ਤਾਂ ਇਹ ਸ਼ਾਰਦਾ ਯਮੁਨਾ ਲਿੰਕ ਜਿਹੜੀ ਹੈ ਉਹ ਹੋ ਸਕਦੀ ਹੈ।
ਤੇ ਆਪਣਾ ਡੈਮ ਸੇਫਟੀ ਐਕਟ ਬਣਾਉਣ ਦੀ ਵੀ ਗੱਲ ਕਰ ਰਹੇ ਸੀਗਾ ਕੱਲ, ਇਸ ਦਾ ਵੀ ਇੱਕ ਪ੍ਰਸਤਾਵ ਕਿਤੇ ਨਾ ਕਿਤੇ ਵਿਧਾਨ ਸਭਾ 'ਚ ਆਇਆ।
ਬਿਲਕੁਲ, ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਅਸੀਂ ਆਪਣਾ ਡੈਮ ਸੇਫਟੀ ਐਕਟ ਵੀ ਲਿਆਵਾਂਗੇ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸਾਡੇ ਨਾਲ Dinesh Chadha, ਜੋ ਕਿ ਸਿੱਧੇ ਤੌਰ ਤੇ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਭਾਵੇਂ SYL ਦਾ ਜ਼ਿਕਰ ਇੱਥੇ ਜ਼ਰੂਰ ਹੋਇਆ, ਭਾਵੇਂ ਪਾਣੀ ਮੰਗਣ ਦੀ ਗੱਲ ਜ਼ਰੂਰ ਕੀਤੀ ਜਾ ਰਹੀ ਹੈ, ਪਰ ਅੱਜ ਤੱਕ ਉਹਨਾਂ ਥਾਵਾਂ ਨੂੰ ਵੀ ਪਾਣੀ ਨਹੀਂ ਮਿਲ ਪਾਇਆ ਜਿਨ੍ਹਾਂ ਦੇ ਵਿੱਚੋਂ ਜਿਹੜੀਆਂ ਨਹਿਰਾਂ ਨੇ ਉਹ ਨਿਕਲ ਰਹੀਆਂ ਨੇ। ਫਿਰ ਭਾਵੇਂ ਉਹ ਜ਼ਿਕਰ ਰੋਪੜ ਦਾ ਹੋਵੇ, ਭਾਵੇਂ ਸ਼੍ਰੀ ਅਨੰਦਪੁਰ ਸਾਹਿਬ ਦਾ ਜ਼ਿਕਰ ਹੋਵੇ, ਸਿੱਧੇ ਤੌਰ ਤੇ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਸਭ ਤੋਂ ਪਹਿਲਾਂ ਜ਼ਰੂਰਤ ਇਹਨਾਂ ਇਲਾਕਿਆਂ ਨੂੰ ਪਾਣੀ ਦੇਣ ਦੀ ਹੈਗੀ ਆ ਔਰ ਜੇਕਰ ਇਹਨਾਂ ਨੂੰ ਪਾਣੀ ਮਿਲੇਗਾ ਤਾਂ ਹੀ ਪੰਜਾਬ ਦੇ ਵਿੱਚ ਜਿਹੜਾ ਹੈ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਹਰ ਥਾਂ ਦੇ ਉੱਤੇ ਪਾਣੀ ਪਹੁੰਚ ਪਾਏਗਾ। ਜ਼ਮੀਨੀ ਪਾਣੀ ਨੂੰ ਬਚਾਉਣ ਦੇ ਲਈ ਕਿਤੇ ਨਾ ਕਿਤੇ ਮੁਹਿੰਮ ਹੈਗੀ ਹੈ ਔਰ ਹਰਿਆਣੇ ਕੋਲ ਜਿੰਨਾ ਪਾਣੀ ਸੀਗਾ, ਸਿੱਧੇ ਤੌਰ ਤੇ Dinesh Chadha ਕਹਿੰਦੇ ਹੋਏ ਨਜ਼ਰ ਆਏ ਨੇ, ਉਹਨਾਂ ਨੇ ਇਸਤੇਮਾਲ ਕਰ ਲਿਆ ਔਰ ਪੰਜਾਬ ਕੋਲੋਂ ਹੁਣ ਇੱਕ ਵੀ ਬੂੰਦ ਐਕਸਟਰਾ ਨਹੀਂ ਹੈਗੀ। ਹਾਲਾਂਕਿ ਇਹ ਮਾਮਲਾ ਹੁਣ ਕੋਰਟ ਦੇ ਵਿੱਚ ਤਾਂ ਜ਼ਰੂਰ ਚਲਾ ਗਿਆ, ਕੋਰਟ ਇਸ ਤੇ ਕੀ ਫੈਸਲਾ ਲੈਂਦੀ ਹੈ ਜ਼ਰੂਰ ਦੇਖਣਯੋਗ ਹੋਏਗਾ। ਕੈਮਰਾ ਪਰਸਨ ਦੀਪਕ ਦੇ ਨਾਲ ਸਾਇੰਦਰੋਲਾ, Prime Asia TV, Chandigarh.